ਸਾਥੀਓ, ਅੱਜ ਇੱਕ ਇੱਕ ਭਾਰਤੀ ਦੀ ਮੰਜ਼ਿਲ ਦੋ ਹਜ਼ਾਰ ਸੰਤਾਲੀ ਤੱਕ ਭਾਰਤ ਨੂੰ ਵਿਕਸਿਤ ਰਾਸ਼ਟਰ ਬਣਾਉਣ ਦਾ ਏ। ਦੁਨੀਆ ਦਾ ਉਹ ਦੇਸ਼ ਜਿਹਦੀ ਅਰਥ ਵਿਵਸਥਾ ਬਹੁਤ ਤੇਜ਼ ਰਫ਼ਤਾਰ ਨਾਲ ਅੱਗੇ ਵਧ ਰਹੀ ਏ, ਦੱਸੋ ਦੇਸ਼ ਕਿਹੜਾ ਏ? ਸਾਡਾ ਭਾਰਤ। ਦੁਨੀਆ ਦਾ ਉਹ ਕਿਹੜਾ ਦੇਸ਼ ਹੈਗਾ ਏ ਜਿਹੜਾ ਸਮਾਰਟਫੋਨ ਡੇਟਾ ਇਸਤੇਮਾਲ ਕਰਨ ਵਿੱਚ ਨੰਬਰ ਇੱਕ ਹੈਗਾ? ਦੁਨੀਆ ਦਾ ਉਹ ਕਿਹੜਾ ਦੇਸ਼ ਹੈਗਾ ਏ ਜਿਹੜਾ ਗਲੋਬਲ ਫਿਨਟੈਕ ਅਡਾਪਸ਼ਨ ਰੇਟ ਵਿੱਚ ਨੰਬਰ ਇੱਕ ਹੈਗਾ ਏ? ਉਹ ਏ ਸਾਡਾ ਭਾਰਤ। ਦੁਨੀਆ ਦਾ ਉਹ ਕਿਹੜਾ ਦੇਸ਼ ਹੈਗਾ ਏ ਜਿੱਥੇ ਸਭ ਤੋਂ ਜ਼ਿਆਦਾ ਦੁੱਧ ਬਣਾਇਆ ਜਾਂਦਾ ਏ? ਸਾਡਾ ਭਾਰਤ। ਦੁਨੀਆ ਦਾ ਉਹ ਦੇਸ਼ ਕਿਹੜਾ ਏ ਜਿੱਥੇ ਇੰਟਰਨੈਟ ਇਸਤੇਮਾਲ ਕਰਨ ਵਾਲੇ ਲੋਕਾਂ ਦੇ ਮਾਮਲੇ ਵਿੱਚ ਨੰਬਰ ਦੋ ਤੇ ਹੈਗਾ ਏ? ਸਾਡਾ ਭਾਰਤ। ਦੁਨੀਆ ਦਾ ਉਹ ਦੇਸ਼ ਕਿਹੜਾ ਹੈਗਾ ਏ ਜੋ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਮੋਬਾਈਲ ਮੈਨੂਫੈਕਚਰਰ ਹੈਗਾ? ਉਹ ਹੈ ਸਾਡਾ ਭਾਰਤ। ਦੁਨੀਆ ਦਾ ਉਹ ਦੇਸ਼ ਕਿਹੜਾ ਹੈਗਾ ਏ ਜਿੱਥੇ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਸਟਾਰਟਅਪ ਈਕੋਸਿਸਟਮ ਹੈਗਾ ਏ? ਉਹ ਹੈ ਸਾਡਾ ਭਾਰਤ। ਦੁਨੀਆ ਦਾ ਉਹ ਦੇਸ਼ ਕਿਹੜਾ ਹੈਗਾ ਏ ਜਿਹੜਾ ਆਪਣੇ ਹੀ ਪਹਿਲੀ ਕੋਸ਼ਿਸ਼ ਵਿੱਚ ਮੰਗਲ ਤੱਕ ਪਹੁੰਚ ਸਕਿਆ? ਸਾਡਾ ਭਾਰਤ। ਦੁਨੀਆ ਦਾ ਉਹ ਦੇਸ਼ ਕਿਹੜਾ ਹੈਗਾ ਏ ਜਿਸ ਨੇ ਚੰਦਰਮਾ ਦੇ ਸਾਊਥ ਪੋਲ ਉੱਤੇ ਆਪਣਾ ਝੰਡਾ ਗਾੜਤਾ ਹੈਗਾ ਏ? ਸਾਡਾ ਭਾਰਤ। ਦੁਨੀਆ ਦਾ ਉਹ ਕਿਹੜਾ ਦੇਸ਼ ਹੈਗਾ ਏ ਜਿਹੜਾ ਇੱਕ ਵਾਰੀ ਵਿੱਚ ਅੰਤਰਿਕਸ਼ 'ਚ ਸੌ ਸੌ ਸੈਟੇਲਾਈਟ ਭੇਜਣ ਦਾ ਰਿਕਾਰਡ ਬਣਾ ਰਿਹਾ ਹੈਗਾ? ਉਹ ਹੈ ਸਾਡਾ ਭਾਰਤ। ਦੁਨੀਆ ਦਾ ਉਹ ਕਿਹੜਾ ਦੇਸ਼ ਹੈਗਾ ਏ ਜਿਸ ਨੇ ਆਪਣੇ ਦਮ ਉੱਤੇ ਫਾਈਵ ਜੀ ਟੈਕਨੋਲੋਜੀ ਵਿਕਸਿਤ ਕਰਕੇ ਤੇਜ਼ ਰਫ਼ਤਾਰ ਨਾਲ ਰੋਲ ਆਊਟ ਕੀਤਾ ਏ? ਸਾਡਾ ਭਾਰਤ।
ਸਾਥੀਓ, ਭਾਰਤ ਦੀਆਂ ਉਪਲਬਧੀਆਂ ਹਰ ਭਾਰਤੀ ਦੀ ਉਪਲਬਧੀ ਹੈਗੀ ਏ। ਫਿਰ ਦਸ ਸਾਲਾਂ ਵਿੱਚ ਭਾਰਤ ਦੁਨੀਆ ਦੀ ਗਿਆਰ੍ਹਵੇਂ ਨੰਬਰ ਦੀ ਇਕਨੋਮੀ ਤੋਂ ਪੰਜਵੇਂ ਨੰਬਰ ਦੀ ਇਕਨੋਮੀ ਬਣ ਚੁੱਕਿਆ ਏ। ਤੇ ਤੁਸੀਂ ਜਾਣਦੇ ਹੋ, ਮੈਨੂੰ ਹਰ ਇੱਕ ਭਾਰਤੀ ਦੇ ਸਾਮਰਥ ਪਰ ਇੰਨਾ ਜ਼ਿਆਦਾ ਭਰੋਸਾ ਏ। ਐਸੀ ਭਰੋਸੇ ਦੇ ਬਲਬੂਤੇ ਉੱਤੇ ਮੋਦੀ ਨੇ ਇੱਕ ਗਾਰੰਟੀ ਵੀ ਦਿੱਤੀ ਏ। ਮੋਦੀ ਦੀ ਗਾਰੰਟੀ ਤੁਸੀਂ ਜਾਣਦੇ ਹੋ? ਮੋਦੀ ਨੇ ਆਪਣੇ ਤੀਜੇ ਟਰਮ ਵਿੱਚ ਮੋਦੀ ਨੇ ਆਪਣੇ ਤੀਜੇ ਟਰਮ ਵਿੱਚ ਭਾਰਤ ਨੂੰ ਤੀਜੇ ਨੰਬਰ ਦੀ ਇਕਨੋਮੀ ਬਣਾਉਣ ਦੀ ਗਾਰੰਟੀ ਦਿੱਤੀ ਏ। ਅਤੇ ਮੋਦੀ ਦੀ ਗਾਰੰਟੀ ਮਤਲਬ ਗਾਰੰਟੀ ਪੂਰੀ ਹੋਣ ਦੀ ਗਾਰੰਟੀ। ਸਾਡੀ ਸਰਕਾਰ ਲੋਕਾਂ ਦੇ ਰਹਿਣ ਸਹਿਣ ਨੂੰ ਬਿਹਤਰ ਬਣਾਉਣ ਲਈ, ਉਹਨਾਂ ਦੀ ਪਰੇਸ਼ਾਨੀਆਂ ਕਮ ਕਰਨ ਲਈ ਲਗਾਤਾਰ ਕੰਮ ਕਰ ਰਹੀ ਹੈ। ਅਸੀਂ ਚਾਰ ਕਰੋੜ ਤੋਂ ਵੱਧ ਪਰਿਵਾਰਾਂ ਨੂੰ ਪੱਕਾ ਘਰ ਬਣਾ ਕੇ ਦਿੱਤਾ ਹੈ। ਅਸੀਂ ਦਸ ਕਰੋੜ ਤੋਂ ਵੱਧ ਪਰਿਵਾਰਾਂ ਨੂੰ ਨਲ ਤੋਂ ਜਲ ਦਾ ਕਨੈਕਸ਼ਨ ਦਿੱਤਾ ਹੈ। ਅਸੀਂ ਪੰਜਾਹ ਕਰੋੜ ਤੋਂ ਵੱਧ ਲੋਕਾਂ ਨੂੰ ਬੈਂਕਿੰਗ ਸਿਸਟਮ ਦੇ ਨਾਲ ਜੋੜਿਆ ਏ। ਅਸੀਂ ਪੰਜਾਹ ਕਰੋੜ ਤੋਂ ਵੱਧ ਲੋਕਾਂ ਨੂੰ ਪੰਜ ਲੱਖ ਰੁਪਏ ਤੱਕ ਦੇ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਏ।
ਗਾਂਵ ਦੇਹਾਤ ਦੇ ਲੋਕਾਂ ਨੂੰ ਇਲਾਜ ਕਰਨ 'ਚ ਦਿੱਕਤ ਨਾ ਹੋਵੇ, ਇਸ ਦੇ ਲਈ ਅਸੀਂ ਡੇਢ ਲੱਖ ਤੋਂ ਵੱਧ ਆਯੁਸ਼ਮਾਨ ਆਰੋਗਯ ਮੰਦਿਰ ਬਣਵਾਏ ਨੇ। ਸਾਥੀਓ, ਤੁਹਾਡੇ ਚੋਂ ਜਿਹੜੇ ਲੋਕੀ ਪਹਿਲੇ ਕਦੇ ਭਾਰਤ ਗਏ, ਉਹ ਇਹ ਜਾਣਦੇ ਹਨ ਕਿ ਅੱਜ ਭਾਰਤ ਵਿੱਚ ਇੰਨੀ ਤੇਜ਼ ਗਤੀ ਨਾਲ ਬਦਲਾਅ ਆ ਰਿਹਾ ਹੈਗਾ। ਅੱਜ ਭਾਰਤ ਇੱਕ ਤੋਂ ਵੱਧ ਇੱਕ ਨਵੇਂ-ਨਵੇਂ ਐਕਸਪ੍ਰੈਸਵੇ ਬਣਾ ਰਿਹਾ ਹੈਗਾ। ਅੱਜ ਭਾਰਤ ਇੱਕ ਤੋਂ ਵੱਧ ਕਰ ਇੱਕ ਨਏ ਏਅਰਪੋਰਟ ਬਣਵਾ ਰਿਹਾ ਏ। ਅੱਜ ਭਾਰਤ ਇੱਕ ਤੋਂ ਵੱਧ ਇੱਕ ਨਏ ਰੇਲਵੇ ਸਟੇਸ਼ਨ ਬਣਵਾ ਰਿਹਾ ਹੈਗਾ। ਅੱਜ ਭਾਰਤ ਦੀ ਪਹਿਚਾਨ ਨਏ ਆਈਡੀਆ, ਨਏ ਇਨੋਵੇਸ਼ਨ ਦੀ ਵਜ੍ਹਾ ਨਾਲ ਬਣ ਰਹੀ ਏ। ਅੱਜ ਭਾਰਤ ਦੀ ਪਹਿਚਾਨ ਮੈਗਾ ਇਨਫਰਾਸਟ੍ਰਕਚਰ ਪ੍ਰੋਜੈਕਟ ਦੇ ਨਾਲ ਬਣ ਰਹੀ ਏ। ਅੱਜ ਭਾਰਤ ਦੀ ਪਹਿਚਾਨ ਇੱਕ ਵਾਈਬ੍ਰੈਂਟ ਟੂਰਿਜ਼ਮ ਡੈਸਟੀਨੇਸ਼ਨ ਦੇ ਰੂਪ ਵਿੱਚ ਤਿਆਰ ਹੋ ਰਹੀ ਏ। ਅੱਜ ਭਾਰਤ ਦੀ ਪਹਿਚਾਨ ਇੱਕ ਵੱਡੀ ਸਪੋਰਟਸ ਪਾਵਰ ਦੇ ਰੂਪ ਵਿੱਚ ਬਣ ਰਹੀ ਏ। ਤੇ ਤੁਹਾਨੂੰ ਸੁਣਕਰ ਗਰਵ ਹੁੰਦਾ ਹੀ ਜ਼ਰੂਰ ਹੁੰਦਾ ਹੋਏਗਾ, ਹੁੰਦਾ ਹੈ ਨਾ?